ਆਹ ਵੇਖੋ, ਕੰਬਾਈਨਾਂ ਦਾ ਹੜ੍ਹ ਆ ਗਿਆ ਭਰਾਵਾ, ਪ੍ਰੀਤ ਵਾਲਿਆਂ ਦੀਆਂ 987। ਆ ਜਾ ਦਿਖਾਵਾਂ ਤੈਨੂੰ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਮੇਰਾ ਜੀ ਕਰਦਾ ਵੀ ਉੱਤੇ ਬਹਿ ਕੇ ਕੰਬਾਈਨ ਚਲਾਵਾਂ, ਹੈਂ। ਚੜ੍ਹਦੇ ਉੱਤੇ। ਉਹ ਭਰਾਵਾ, ਕੱਲਾ ਮੂਹਰੇ ਹੀ ਨਹੀਂ, ਇਹਦਾ ਪਤੰਦਰ ਮਗਰ ਵੀ ਭਰੀ ਫਿਰਦੇ ਨੇ। ਦੇਖਾਂ ਕਿੱਥੇ ਤੱਕ ਹੈ। ਬੱਲੇ ਬੱਲੇ ਬੱਲੇ, ਆਹ ਦੇਖੋ ਐਡਾ ਸਟਾਕ। ਆਹ ਇੱਧਰ ਵੀ, ਵਾਹ ਜੀ ਵਾਹ, ਕਿਆ ਬਾਤ ਹੈ। ਆ ਜਾ, ਤੂੰ ਵੀ ਤਾਂਹ ਚੜ੍ਹ ਕੇ ਦਿਖਾਈਂ, ਆ ਜਾ ਕਰਾਂ। ਜਿਵੇਂ ਉਹ ਗਾਣਾ ਨਹੀਂ ਸੀ, ਬਿੱਲੋ ਮੇਰਾ ਜੀ ਕਰਦਾ ਮੈਂ ਵੀ ਕੰਬਾਈਨ ਚਲਾਵਾਂ। ਆਇਆ ਕਰਾਂ ਲੈ ਵੀ ਚੋਬਰਾ। ਵਾਹ ਜੀ ਵਾਹ, ਕਿਆ ਬਾਤ। ਦਿਖਾ ਦੇ ਉੱਪਰ ਨੂੰ ਫੋਨ ਚੱਕ ਕੇ ਆਲੇ ਦੁਆਲੇ ਸਾਰੇ ਕਿਤੇ ਵਾਹ। ਹਾਂ, ਜਿਵੇਂ ਅੱਜ ਕੱਲ੍ਹ ਚੱਲਦਾ ਨਾ ਵੀ ਯੂਰੀਆ ਵਾਲੇ ਇੰਜਣ ਨੇ, ਯੂਰੀਆ ਵਾਲੇ ਇੰਜਣ ਨੇ, ਇਹ ਕਹਿੰਦੇ ਬਿਨਾਂ ਯੂਰੀਆ ਵਾਲਾ ਇੰਜਣ ਵੀ ਮਿਲ ਜੂ। ਕਿਉਂ, ਜਦੋਂ ਮੈਂ ਗੁਜਰਾਤ ਗਿਆ ਸੀ ਤਾਂ ਉੱਥੇ ਬਾਈ ਕਹਿੰਦੇ ਸੀ, ਕਹਿੰਦੇ ਯੂਰੀਏ ਦੀ ਪ੍ਰੋਬਲਮ ਬਾਹਲੀ ਹੈਗੀ ਤੇ ਕਈ ਵਾਰ ਗੱਡੀ 'ਚ ਬ੍ਰੇਕ ਡਾਊਨ ਵੱਧ ਆਉਣ ਲੱਗ ਜਾਂਦੀ ਹੈ। ਇਹ ਕਹਿੰਦੇ ਬਿਨਾਂ ਯੂਰੀਆ ਵਾਲਾ ਇੰਜਣ ਵੀ ਦੇ ਦਾਂਗੇ। ਕਰ ਦੋ ਸ਼ੇਅਰ ਕਰਨ ਦੱਬ ਕੇ।